ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਾਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। waheguru. ਸ਼ਲੋਕ। ਹਰ ਧਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਜਿਨ੍ਹਾਂ ਦੁਆਰਾ ਇਹ ਉਚਾਰੀ ਹੋਈ ਰੁੱਤੀ ਬਾਣੀ, ਜਿਸ ਵਿੱਚ ਸਤਿਗੁਰੂ ਰੁੱਤਾਂ ਨੂੰ ਲੈ ਕੇ ਸਾਨੂੰ ਉਪਦੇਸ਼ ਕਰਦੇ ਹਨ। ਆਓ ਅੱਜ ਸੱਤਵੇਂ ਪਦੇ ਦੀ ਵਿਚਾਰ ਕਰੀਏ, ਜਿਸ ਦੇ ਵਿੱਚ ਸਤਿਗੁਰੂ ਜੀ ਮਾਘ ਅਤੇ ਫੱਗਣ ਦੇ ਮਹੀਨੇ ਨੂੰ ਲੈ ਕੇ ਸਾਨੂੰ ਉਪਦੇਸ਼ ਕਰ ਰਹੇ ਹਨ। ਸਤਿਗੁਰੂ ਜੀ ਦਾ ਉਪਦੇਸ਼ ਹੈ, ਸ਼ਲੋਕ। ਹਰ ਧਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ।
ਸੰਤ ਸੰਜੋਗੀ ਨਾਨਕਾ, ਇਹ ਨਾਨਕ ਜੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸੰਤਾਂ ਦੇ ਨਾਲ ਮੇਲ ਦੇ ਨਾਲ, ਸੰਤਾਂ ਦੇ ਸੰਗਤ ਵਿੱਚ ਆ ਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਸੁਹਾਗਣੀ ਚੰਗੇ ਭਾਗਾਂ ਵਾਲਿਆਂ ਦੀ, ਸੁਹਾਗਣੀ ਸ਼ਬਦ ਸੁਭਾਗਣੀ ਤੋਂ ਜਿਨ੍ਹਾਂ ਦੇ ਚੰਗੇ ਭਾਗ ਹਨ, ਸੰਤਾਂ ਦੀ ਸੰਗਤ ਵਿੱਚ ਬੈਠ ਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ ਸੰਤ ਸੰਜੋਗੀ ਹਰ ਧਨ ਪਾਇਆ ਸੁਹਾਗਣੀ। ਸੁਹਾਗਣੀ ਚੰਗੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ ਹਰ ਧਨ ਦੀ ਪ੍ਰਾਪਤੀ ਕਰ ਲਈ, ਪਰਮਾਤਮਾ ਦੇ ਨਾਮ ਧਨ ਦੀ ਪ੍ਰਾਪਤੀ ਕਰ ਲਈ ਅਤੇ ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ, ਸਤ ਸੰਗਤ ਵਿੱਚ ਬੈਠ ਕੇ ਗ੍ਰਹਿ ਪ੍ਰਗਟੇ ਪ੍ਰਭ ਮੀਤ। ਹਿਰਦੇ ਗ੍ਰਹਿ ਦੇ ਵਿੱਚ, ਹਿਰਦੇ ਦੇ ਵਿੱਚ ਉਹ ਪ੍ਰਭੂ ਮਿੱਤਰ ਜੋ ਹੈ ਉਹ ਪ੍ਰਗਟ ਹੋ ਗਿਆ। ਪ੍ਰਗਟ ਹੋ ਗਿਆ ਹੈ ਤਾਂ ਪਹਿਲਾਂ ਵੀ ਸੀ, ਪਰ ਸੰਤਾਂ ਦੀ ਸੰਗਤ ਵਿੱਚ, ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ ਆ ਕੇ ਉਹ ਹਿਰਦੇ ਦੇ ਵਿੱਚ ਪ੍ਰਗਟ ਹੋ ਗਿਆ। ਜਿਸ ਤਰ੍ਹਾਂ ਸਤਿਗੁਰ ਨਾਨਕ ਪ੍ਰਗਟਿਆ। ਹੁਣ ਸਤਿਗੁਰੂ ਨਾਨਕ ਪ੍ਰਗਟਿਆ, ਇਹ ਨਹੀਂ ਕਿਹਾ ਕਿ ਸਤਿਗੁਰੂ ਨਾਨਕ ਜੀ ਨੇ ਜਨਮ ਲਿਆ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਉਹ ਗੁਰੂ ਨਾਨਕ ਦੀ ਜੋਤ ਪਹਿਲਾਂ ਹੀ ਸੀ, ਪਰ ਜਦੋਂ ਉਹ ਪ੍ਰਗਟ ਹੋਈ, ਜਦੋਂ ਸੰਸਾਰ ਦੇ ਵਿੱਚ ਪ੍ਰਗਟ ਹੋਈ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰ ਰਹੇ ਹਨ, ਸੰਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਭ ਮੀਤ। ਸੰਤਾਂ ਦੀ ਕਿਰਪਾ ਦੁਆਰਾ, ਗੁਰਮੁਖ ਜਨਾਂ ਦੇ ਮੇਲ ਦੁਆਰਾ, ਸਤ ਸੰਗਤ ਕਰਨ ਦੇ ਨਾਲ ਉਹ ਪ੍ਰਭੂ ਜੋ ਮੀਤ ਹੈ, ਮਿੱਤਰ ਹੈ, ਉਹ ਹਿਰਦੇ ਦੇ ਵਿੱਚ ਪ੍ਰਗਟ ਹੋ ਗਿਆ। ਹਰ ਧਨ ਪਾਇਆ ਸੁਹਾਗਣੀ, ਅਤੇ ਚੰਗੇ ਭਾਗਾਂ ਵਾਲੀਆਂ ਨੇ ਸੰਤ ਜਨਾਂ ਦੀ ਸੰਗਤ ਕਰਕੇ, ਗੁਰਮੁਖ ਜਨਾਂ ਦੀ ਸੰਗਤ ਵਿੱਚ ਬੈਠ ਕੇ, ਸਤ ਸੰਗਤ ਵਿੱਚ ਬੈਠ ਕੇ ਉਹ ਹਰ ਧਨ ਦੀ ਪ੍ਰਾਪਤੀ ਕਰ ਲਈ। ਹਰ ਧਨ ਦੀ ਪ੍ਰਾਪਤੀ ਹੋਣ ਦੇ ਨਾਲ ਅੰਦਰ ਹਿਰਦੇ ਦੇ ਵਿੱਚ ਉਸ waheguru ਦੀ ਜੋਤ ਪ੍ਰਗਟ ਹੋਣ ਦੇ ਨਾਲ ਉਹ ਫਿਰ ਜੀਵ ਇਸਤਰੀ ਡੋਲਤ ਨਾਹੀ ਚੀਤ।
ਫਿਰ ਉਹ ਮਾਇਆ ਦੇ ਅੱਗੇ ਕਦੀ ਵੀ ਡੋਲਦੀ ਨਹੀਂ ਹੈ, ਉਹ ਸਦਾ ਹੀ ਸਥਿਰ ਰਹਿੰਦੀ ਹੈ। ਉਹ ਵਿਕਾਰਾਂ ਦੇ ਅੱਗੇ ਉਸ ਦਾ ਮਨ ਡੋਲਦਾ ਨਹੀਂ ਹੈ, ਉਸ ਦਾ ਮਨ ਲੋਭ ਹੰਕਾਰ ਇਸ ਦੇ ਅੱਗੇ ਡੋਲਦਾ ਨਹੀਂ ਹੈ। ਉਹ ਸਦਾ ਹੀ ਉਸ ਦਾ ਮਨ ਜੋ ਹੈ ਉਹ ਮਾਇਆ ਦੇ ਅੱਗੇ ਸਦਾ ਹੀ ਸਥਿਰ ਹੋ ਜਾਂਦਾ ਹੈ, ਡੋਲਦਾ ਨਹੀਂ ਹੈ। ਨਾਦ ਵਿਨੋਦ ਆਨੰਦ ਕੋੜ ਪ੍ਰਿਯ ਪ੍ਰੀਤਮ ਸੰਗ ਬਾਣੇ, ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਣੇ। ਹਰ ਨਾਨਕ ਨਾਮ ਭਣੇ, ਭਣੇ ਉਚਾਰਨਾ, ਬੋਲਣਾ। ਉਸ ਪਰਮਾਤਮਾ ਦੇ ਨਾਮ ਨੂੰ ਉਚਾਰਨ ਦੇ ਨਾਲ, ਉਸ ਨਾਮ ਦਾ simran ਕਰਨ ਦੇ ਨਾਲ ਮਨ ਬਾਂਛਤ ਫਲ ਪਾਇਆ। ਜੋ ਇਹ ਜੀਵ ਇਸਤਰੀ ਚਾਹੁੰਦੀ ਹੈ ਉਹ ਮਨ ਵਾਂਛਤ, ਮਨ ਦੇ ਵਿੱਚ ਜੋ ਵੀ ਚਾਹੁੰਦੀ ਹੈ ਉਹ ਪੂਰਾ ਹੋ ਜਾਂਦਾ ਹੈ, ਉਹ ਫਲ ਮਿਲ ਜਾਂਦਾ ਹੈ। ਫਿਰ ਇਸ ਜੀਵ ਇਸਤਰੀ ਦੇ ਅੰਦਰ ਨਾਦ ਵਿਨੋਦ ਆਨੰਦ ਘੋੜ ਪ੍ਰਿਯ ਪ੍ਰੀਤਮ ਸੰਗ ਬਣੇ। ਜਦੋਂ ਇਹ ਜੀਵ ਇਸਤਰੀ ਉਸ ਪਰਮਾਤਮਾ ਦਾ ਨਾਮ ਆਪਣੇ ਮੂੰਹ ਤੋਂ ਉਚਾਰਦੀ ਹੈ, ਫਿਰ ਇਸ ਦੇ ਅੰਦਰ ਮਾਣੋ ਰਾਗ, ਤਮਾਸ਼ੇ ਅਤੇ ਕੋੜ, ਇਹਨਾਂ ਦਾ ਆਨੰਦ ਹੀ ਆਨੰਦ ਇਸ ਦੇ ਅੰਦਰ ਬਣ ਜਾਂਦਾ ਹੈ। shannt ਹਿਮਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਉ। ਮਾਘ ਫੱਗਣ ਦੇ ਵਿੱਚ ਹਿਮਕਰ ਰੁੱਤ, ਉਹ ਰੁੱਤ ਜਿਸ ਦੇ ਵਿੱਚ ਬਰਫ਼ ਪੈਂਦੀ ਹੈ, ਬਰਫਾਂ ਵਾਲੀ, ਜਿਸ ਦੇ ਵਿੱਚ ਬਰਫ਼ ਵਾਲੀ ਰੁੱਤ ਹੈ। ਹਿਮਕਰ, ਹਿਮ ਬਰਫ਼ ਕਰ ਪੈਣੀ, ਬਰਫ਼ ਵਾਲੀ ਰੁੱਤ ਜੋ ਹੈ, ਇਹ ਮਾਘ ਅਤੇ ਫੱਗਣ ਵਾਲੀ ਜੋ ਰੁੱਤ ਹੈ, ਜੀਵ ਇਸਤਰੀ ਨੂੰ ਇਹ ਠੰਡੀ ਰੁੱਤ ਮਨ ਵਿੱਚ ਭਾਉਂਦੀ ਹੈ। ਇਹ ਗੁਣਵੰਤੀ ਹੈ, ਇਹ ਗੁਣਵੰਤ ਜੋ ਮਨ ਦੇ ਵਿੱਚ ਭਾਉਣ ਵਾਲੀ ਹੈ, ਇਹ ਮਾਘ ਅਤੇ ਫੱਗਣ ਵਾਲੀ ਬਰਫਾਨੀ ਰੁੱਤ ਜੋ ਹੈ ਉਹ ਜੀਵ ਇਸਤਰੀ ਦੇ ਅੰਦਰ ਚੰਗੀ ਲੱਗਦੀ ਹੈ। ਇਸ ਤਰ੍ਹਾਂ ਇਸ ਜੀਵ ਇਸਤਰੀ ਨੂੰ ਇਹ ਰੁੱਤ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਉਹ ਜੋ ਪਰਮਾਤਮਾ ਹੈ, ਜੋ ਕਿ ਠੰਡ ਦਾ ਸੋਮਾ ਹੈ, ਉਹ ਜਿਸ ਜੀਵ ਇਸਤਰੀ ਦੇ ਅੰਦਰ ਆ ਜਾਂਦਾ ਹੈ, ਉਸ ਦੇ ਅੰਦਰ ਵੀ ਉਹ waheguru ਫਿਰ ਭਾਉਂਦਾ ਹੈ, ਉਹ waheguru ਫਿਰ ਉਹ ਚੰਗਾ ਲੱਗਦਾ ਹੈ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਏ ਸਖੀ ਸਹੇਲਿਓ ਗਾਓ ਮੰਗਲੋ, ਮੰਗਲੋ ਉਸ waheguru ਦੇ ਸਿਫਤ ਸਲਾਹ ਦੇ ਗੀਤ ਗਾਓ, ਉਸ waheguru ਦੇ ਗੁਣ ਗਾਓ, ਉਸ waheguru ਦੇ ਗੁਣ ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਗਾਓ। ਜੇ ਇਸ ਤਰ੍ਹਾਂ ਤੁਸੀਂ ਕਰੋਗੀਆਂ, ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਫਿਰ ਉਹ ਕੰਤ waheguru ਜੋ ਪਰਮਾਤਮਾ ਸਾਰਿਆਂ ਦਾ ਖਸਮ ਹੈ, ਉਹ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਵੇਗਾ, ਗ੍ਰਹਿ ਦੇ ਵਿੱਚ, ਹਿਰਦੇ ਗ੍ਰਹਿ ਦੇ ਵਿੱਚ ਆ ਜਾਵੇਗਾ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਜਦੋਂ ਉਹ waheguru ਕੰਤ ਇਸ ਹਿਰਦੇ ਘਰ ਦੇ ਵਿੱਚ ਆ ਗਏ, ਗ੍ਰਹਿ ਲਾਲ ਸੋਹਣਾ waheguru, ਉਹ waheguru ਅੰਦਰ ਹਿਰਦੇ ਦੇ ਵਿੱਚ ਆ ਗਿਆ। ਮਨ ਧਿਆਏ ਅਤੇ ਮਨ ਦੇ ਨਾਲ ਉਸ ਦਾ simran ਕੀਤਾ, ਮਨ ਦੇ ਨਾਲ ਪ੍ਰੇਮ ਦੇ ਨਾਲ ਉਸ waheguru ਨੂੰ ਧਿਆਇਆ। ਸੇਜ ਸੁੰਦਰ ਸੋਹੀਆ। ਫਿਰ ਇਸ ਜੀਵ ਇਸਤਰੀ ਦੀ ਹਿਰਦੇ ਰੂਪੀ ਸੇਜ ਜਿਹੜੀ ਹੈ ਉਹ ਸੁੰਦਰ ਬਣ ਗਈ, ਸੋਹਣੀ ਬਣ ਗਈ। ਵਣ ਤ੍ਰਿਣ ਤ੍ਰੈ ਭਵਨ ਪੈ ਹਰਿਆ, ਦੇਖ ਦਰਸ਼ਨ ਮੋਹੀਆ। ਉਹ waheguru ਦਾ ਦਰਸ਼ਨ ਦੇਖ ਕੇ ਜਦੋਂ ਇਹ ਜੀਵ ਇਸਤਰੀ ਉਸ waheguru ਦੇ ਦਰਸ਼ਨ 'ਚ ਮਸਤ ਹੋ ਗਈ, ਮੋਹ ਗਈ, ਫਿਰ ਉਹ ਉਸ ਦਾ ਹਿਰਦਾ ਜੀਵ ਇਸਤਰੀ ਦਾ ਉਸ waheguru ਦੇ ਦਰਸ਼ਨ ਦੇ ਨਾਲ ਹਰਾ ਭਰਾ ਹੋ ਜਾਂਦਾ ਹੈ। ਫਿਰ ਜਿਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਰੇ ਪਾਸੇ ਵਣ ਤ੍ਰਿਣ ਤ੍ਰੈ ਭਵਨ ਭਏ ਹਰਿਆ, ਕਿਉਂਕਿ ਉਹ ਜੀਵ ਇਸਤਰੀ ਉਸ waheguru ਦੇ ਦਰਸ਼ਨ ਕਰਕੇ ਮਸਤ ਹੋ ਗਈ, ਹਰੀ ਭਰੀ ਹੋ ਗਈ। ਉਸ ਨੂੰ ਸਾਰੇ ਪਾਸੇ ਹੀ ਹਰਿਆਲੀ ਹੀ ਹਰਿਆਲੀ, ਹਰਿਆ ਸਾਰੇ ਪਾਸੇ ਵਨ ਜੰਗਲ ਦੇ ਵਿੱਚ ਤ੍ਰਿਣ ਵਨ ਤ੍ਰਿਣ ਤੀਲੇ ਤ੍ਰੈ ਭਵਨ, ਸਾਰੇ ਤਿੰਨਾਂ ਭਵਨਾਂ ਦੇ ਵਿੱਚ ਹਰਿਆ, ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਦਿਸਦੀ ਹੈ। ਮਿਲੇ ਸੁਆਮੀ ਇੱਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਉ।
ਉਹ ਸੁਆਮੀ waheguru ਦੇ ਮਿਲਣ ਦੇ ਨਾਲ ਜਦੋਂ ਉਸ ਨੂੰ ਮਨ ਦੇ ਵਿੱਚ ਜਪਿਆ, ਮਨ ਜਪਿਆ ਨਿਰਮਲ ਮੰਤ ਜੀਓ, ਪਵਿੱਤਰ ਮੰਤ, ਪਵਿੱਤਰ waheguru ਦੇ ਸ਼ਬਦ ਦਾ simran ਕੀਤਾ, ਇੱਛ ਪੁੰਨੀ, ਫਿਰ ਜੀਵ ਇਸਤਰੀ ਦੀ ਜੋ ਆਸਾਂ ਸਨ ਸਾਰੀਆਂ ਹੀ ਪੂਰੀਆਂ ਹੋ ਗਈਆਂ। ਜਦੋਂ ਉਹ waheguru ਮਿਲ ਗਿਆ, ਜਦੋਂ ਉਸ waheguru ਦਾ, ਉਸ waheguru ਦੇ ਪਵਿੱਤਰ ਸ਼ਬਦ ਦਾ simran ਕੀਤਾ, ਫਿਰ ਸਾਰੀਆਂ ਹੀ ਇਸ ਜੀਵ ਇਸਤਰੀ ਦੀਆਂ ਆਸਾਂ ਜੋ ਆ ਪੂਰੀਆਂ ਹੋ ਜਾਂਦੀਆਂ ਹਨ। ਬਿਨਵੰਤ ਨਾਨਕ ਨਿਤ ਕਰੋ ਰਲੀਆਂ, ਹਰ ਮਿਲੇ ਸ਼੍ਰੀ ਧਰ ਕੰਤ ਜੀਓ। ਸਤਿਗੁਰੂ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ ਨਿਤ ਕਰੋ ਰਲੀਆਂ, ਹਰ ਮਿਲੇ ਸ਼੍ਰੀ ਧਰ ਕੰਤ ਜੀਓ। ਉਹ ਸ਼੍ਰੀ ਧਰ waheguru ਜੋ ਹੈ, ਉਹ ਕੰਤ ਖਸਮ ਜਦੋਂ ਮਿਲ ਪਿਆ, ਫਿਰ ਨਿਤ ਕਰੋ ਰਲੀਆਂ, ਫਿਰ ਸਦਾ ਹੀ ਆਨੰਦ ਮਾਣੋ। ਜਦੋਂ waheguru ਮਿਲ ਜਾਂਦਾ, ਫਿਰ ਅੰਦਰ ਸਦਾ ਹੀ ਆਨੰਦ ਹੀ ਆਨੰਦ ਹੈ। ਇਸ ਕਰਕੇ ਸਤਿਗੁਰੂ ਜੀ ਕਹਿ ਰਹੇ ਹਨ ਕਿ ਜਦੋਂ ਉਹ waheguru ਮਿਲ ਗਿਆ ਤੇ ਜੀਵ ਇਸਤਰੀਓ, ਫਿਰ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਆਨੰਦ ਮਾਣੋ, ਉਸ ਦੇ ਖੁਸ਼ੀਆਂ ਮਾਣੋ ਉਸ waheguru ਦੇ ਮਿਲਣ ਕਰਕੇ। ਸਤਿਗੁਰੂ ਕਿਰਪਾ ਕਰਨ। ਸਤਿਗੁਰੂ ਜੀ ਦਾ ਜੋ ਉਪਦੇਸ਼ ਹੈ ਉਹ ਸਾਡੇ ਹਿਰਦੇ ਵਿੱਚ ਵਸੇ, ਅਸੀਂ ਉਸ waheguru ਦਾ ਪਵਿੱਤਰ ਨਾਮ ਜਪੀਏ, ਉਸ waheguru ਦੇ ਪਵਿੱਤਰ ਨਾਮ ਜਪ ਕੇ ਉਸ waheguru ਦਾ ਹੀ ਰੂਪ ਹੋ ਜਾਈਏ, ਤਾਂ ਜੋ ਸਾਡਾ ਜਨਮ ਜੋ ਹੈ ਉਹ ਸੁਹੇਲਾ ਹੋ ਸਕੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।